ਫਿਲੋਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਭਾਰਤੀ ਕਿਸਾਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰ ਦੇ ਉਸਦੇ ਪਿੰਡ ਵਾਸੀ ਨੇ ਹੀ ਲਗਾਏ ਗੰਭੀਰ ਆਰੋਪ। ਜਿਤਨਾ ਸੀ ਕਿ ਫਿਲੋਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਪਿੰਡ ਭਾਗ ਸਿੰਘਪੁਰ ਦੇ ਜਗਤਾਰ ਸਿੰਘ ਪੁੱਤਰ ਅਮਰ ਸਿੰਘ ਅਤੇ ਢਾਡੀ ਇਕਬਾਲ ਸਿੰਘ ਨੇ ਭਾਰਤੀ ਕਿਸਾਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰ ਤੇ ਧੱਕੇਸ਼ਾਹੀ ਕਰਨ ਦੇ ਆਰੋਪ ਲਗਾਏ ਹਨ। ਮਾਮਲੇ ਸੰਬੰਧੀ ਜਗਤਾਰ ਸਿੰਘ ਨੇ ਦੱਸਿਆ ਕਿ ਉਸ ਦਾ ਪਿੰਡ ਵਿੱਚ ਇੱਕ ਸੱਤ ਮਰਲੇ ਦਾ ਪਲਾਟ ਹੈ, ਜਿਸ ਵਿੱਚ ਵੀਹ ਤੋਂ ਵੱਧ ਲੋਕ ਹਿੱਸੇਦਾਰ ਹਨ, ਤਾਂ ਮੇਰੇ ਸਮੇਤ ਅਮਰੀਕ ਸਿੰਘ ਭਾਗ ਸਿੰਘਪੁਰ ਵੀ ਉਸ ਦਾ ਦਾਅਵੇਦਾਰ ਹਿੱਸੇਦਾਰ ਹੈ, ਪਰ ਅਮਰੀਕ ਸਿੰਘ ਪ੍ਰਧਾਨ ਹੋਣ ਕਰਕੇ ਮੇਰੇ ਨਾਲ ਧੱਕੇਸ਼ਾਹੀ ਕਰ ਰਿਹਾ ਹੈ ਤੇ ਉਸ ਪਲਾਟ ਦੇ ਉੱਤੇ ਕਬਜ਼ਾ ਕਰੀ ਬੈਠਾ ਹੈ ਤੇ ਸਿਰਫ ਆਪਣੇ ਹੀ ਸਾਧਨ ਉਸ ਪਲਾਟ ਵਿੱਚ ਖੜ੍ਹੇ ਕਰਦਾ ਹੈ, ਤੇ ਜਦ ਅਸੀਂ ਆਪਣਾ ਕੋਈ ਸਾਧਨ ਉਸ ਪਲਾਟ ਵਿੱਚ ਖੜ੍ਹੇ ਕਰਦੇ ਹਨ ਤਾਂ ਉਸ ਵੱਲੋਂ ਸਾਨੂੰ ਗਾਲੀ ਗਲੋਚ ਕੀਤਾ ਜਾਂਦਾ ਹੈ, ਜਿਸ ਸੰਬੰਧੀ ਅਸੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਕੀਤੀ ਹੈ, ਪਰ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਮੌਕੇ ਹਾਜ਼ਰ ਢਾਡੀ ਇਕਬਾਲ ਸਿੰਘ ਨੇ ਕਿਹਾ ਹੈ ਕਿ ਅਮਰੀਕ ਸਿੰਘ ਆਪਣੀ ਪ੍ਰਧਾਨਗੀ ਦਿਖਾ ਦਿਖਾ ਰਿਹਾ ਹੈ, ਜੋ ਗਲਤ ਹੈ। ਜੇਕਰ ਉਸ ਵੱਲੋਂ ਧੱਕੇਸ਼ਾਹੀ ਬੰਦ ਨਾ ਕੀਤੀ ਗਈ ਤਾਂ ਉਹ ਇਕੱਠੇ ਹੋ ਕੇ ਇਸ ਦਾ ਵਿਰੋਧ ਕਰਨਗੇ। ਇਸ ਮਾਮਲੇ ਵਿੱਚ ਭਾਰਤੀ ਕਿਸਾਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਭਾਗ ਸਿੰਘਪੁਰ ਨੇ ਕਿਹਾ ਹੈ ਕਿ ਇਹ ਤੌੜ ਸੱਤ ਮਾਲੇ ਦਾ ਨਹੀਂ ਬਲਕਿ ਬਾਰਾਂ ਮਾਲੇ ਦਾ ਹੈ, ਜਿਸ ਵਿੱਚ ਛੱਤੀ ਤੋਂ ਵੱਧ ਵਿਅਕਤੀ ਹਿੱਸੇਦਾਰ ਹਨ ਤੇ ਉਹ ਹੁਣ ਇੱਥੇ ਵਸੋਂ ਹੋ ਚੁੱਕੀ ਹੈ। ਜੋ ਆਰੋਪ ਜਗਤਾਰ ਸਿੰਘ ਮੇਰੇ ਤੇ ਲਾ ਲਗਾ ਰਿਹਾ ਹੈ ਉਹ ਬੇਬੁਨਿਆਦ ਹਨ, ਜਦਕਿ ਉਸ ਦਾ ਘਰ ਇਸ ਪਲਾਟ ਤੋਂ ਬਹੁਤ ਦੂਰ ਹੈ ਤੇ ਜਦ ਉਹ ਇੱਥੇ ਗੱਡੀ ਖੜ੍ਹੀ ਕਰਦਾ ਹੈ ਤਾਂ ਸਾਡੇ ਘਰਾਂ ਦੇ ਦਰਵਾਜ਼ੇ ਬਲਾਕ ਹੋ ਜਾਂਦੇ ਹਨ। ਜੇਕਰ ਫਿਰ ਵੀ ਉਸ ਦਾ ਇਸ ਪਲਾਟ ਵਿੱਚ ਕੋਈ ਹਿੱਸਾ ਬਣਦਾ ਹੈ ਤਾਂ ਉਹ ਅਦਾਲਤ ਰਾਹੀਂ ਤਕਸੀਮ ਕਰਕੇ ਆਪਣੀ ਜਗ੍ਹਾ ਲੈ ਸਕਦਾ ਹੈ। AP NEWS PUNJABI ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਸਰਦਾਰ ਜੀ, ਕੀ ਨਾਮ ਹੈ?
ਜਗਤਾਰ ਸਿੰਘ ਜੀ ਨਾਮ ਮੇਰਾ, ਪਿੰਡ ਭਾਗ ਸਿੰਘਪੁਰਾ ਜੀ।
ਕੀ ਪਿੰਡ ਪਿੰਡ ਤੁਹਾਡਾ ਕਿਹੜਾ ਜੀ? ਕੀ ਤੁਹਾਡਾ ਝਗੜਾ ਕੀ ਹੈ ਜੀ?
ਝਗੜਾ ਇਹ ਆ ਜੀ ਕਿ ਇੱਕ ਸਾਂਝਾ ਪਲਾਟ ਪਿਆ ਸੱਤ ਮਰਲੇ ਦਾ, ਭਾਗ ਸਿੰਘਪੁਰ ਦੇ ਵਿੱਚ ਹੀ ਆ।
ਕਿੱਥੇ? ਅੱਛਾ ਜੀ।
ਉੱਥੇ ਜਦ ਮੇਰੇ ਸੀਜ਼ਨ ਦੇ ਵਿੱਚ ਕਿਤੇ ਗੱਡੀ ਜਾਂਦੀ ਹੈ ਤੇ ਮੈਨੂੰ ਅਮਰੀਕ ਸਿੰਘ ਜਿਹੜਾ ਭਾਰਤੀ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਇਹ ਗੱਡੀ ਮੇਰੀ ਲੱਗਣ ਨਹੀਂ ਦਿੰਦਾ।
ਹਾਂਜੀ, ਠੀਕ ਆ। ਤੇ ਉਹ ਜਿਹੜਾ ਜਿਹੜਾ ਪਲਾਟ ਆ ਉਹਦੇ ਹੋਰ ਵੀ ਹਿੱਸੇਦਾਰ ਹੈਗੇ ਕੋਈ?
ਤੇ ਹਾਂਜੀ, ਉਹਦੇ ਪੰਦਰਾਂ ਵੀਹ ਜਣੇ ਹਿੱਸੇਦਾਰ ਆ।
ਤੇ ਤੁਸੀਂ ਵੀ ਹਿੱਸੇਦਾਰ ਹੋ?
ਹਾਂਜੀ, ਮੇਰੇ ਚਾਚੇ ਵੀ ਹਿੱਸੇਦਾਰ ਆ, ਉਹ ਵੀ ਕਹਿੰਦੇ ਤੂੰ ਯੂਜ਼ ਕਰ, ਤਾਂ ਇਹ ਸਦਾ ਹੀ ਯੂਜ਼ ਕਰਦਾ।
ਓਕੇ ਜੀ,
ਮੇਰੇ ਸੀਜ਼ਨ ਦੀ ਸੀਜ਼ਨ ਵਿੱਚ ਅਮਰੀਕ ਸਿੰਘ ਜਿਹੜਾ ਕਿਸਾਨ ਯੂਨੀਅਨ ਦਾ ਪ੍ਰਧਾਨ ਬਣਿਆ ਫਿਰਦਾ, ਇਹ ਮੇਰੀ ਗੱਡੀ ਮਤਲਬ ਲੱਗਣ ਤੋਂ ਨਫ਼ਰਤ ਕਰਦਾ।
ਠੀਕ ਹੈ ਜੀ।
ਤੇ
ਤੁਸੀਂ ਇਸ ਸਭਾ ਵਿੱਚ ਕਿਸੇ ਕੋਲ ਕੋਈ ਪੁਲਿਸ ਕੰਪਲੇਂਟ ਵੀ ਦਿੱਤੀ ਕੋਈ?
ਹਾਂਜੀ, ਕੰਪਲੇਂਟ ਦਿੱਤੀ ਆ ਜੀ, ਤੇ ਪਰ ਕੋਈ ਪ੍ਰਸ਼ਾਸਨ ਕਾਰਵਾਈ ਨਹੀਂ ਕਰ ਰਿਹਾ।
ਓਕੇ, ਕੋਈ ਸੁਣਵਾਈ ਹੋਈ? ਕਿਉਂ ਨਹੀਂ ਕਾਰਵਾਈ ਕਰ ਰਿਹਾ?
ਡੇਢ ਮਹੀਨਾ ਹੋ ਗਿਆ ਜੀ। ਉਹ ਵੈਸੇ ਕਿਸਾਨ ਯੂਨੀਅਨ ਦਾ ਇਹ ਜਿੱਦਾਂ ਹੈਗਾ, ਤਾਂ ਕਰਕੇ ਉਹ ਸਾਡੇ ਤੇ, ਅਸੀਂ ਗਰੀਬ ਬੰਦੇ ਹਾਂ, ਇੱਕ ਗੱਡੀ ਆ ਮੇਰੇ ਕੋਲ, ਉਹ ਵੀ ਕਿਤੇ ਦਸੀ ਬੰਦੀ ਨਹੀਂ ਖੜੀ ਨਹੀਂ ਹੋਣ ਦਿੰਦਾ, ਨਫ਼ਰਤ ਕਰਦਾ।
ਕੰਪਲੀਟ ਕੀਤੀ?
ਹਾਂਜੀ, ਏ ਐਸ ਆਈ ਉਹਨੂੰ ਵੀ ਦਰਖਾਸਤ ਦਿੱਤੀ ਆ ਜੀ, ਐਸ ਐਸ ਪੀ ਨੂੰ ਵੀ ਦਿੱਤੀ, ਉੱਥੋਂ ਮਾਰਕ ਹੋ ਕੇ ਆਈਓ ਆ ਜੀ। ਕੋਈ ਪ੍ਰਸ਼ਾਸਨ ਮੇਰੀ ਸ- ਸ- ਸੁਣਵਾਈ ਨਹੀਂ ਕਰ ਰਿਹਾ।
ਅੱਛਾ ਜੀ।
ਹਾਂਜੀ।
ਕੀ ਕੀ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਆ ਕਿ ਨਿਆਂ ਹੋਵੇ। ਜਦੋਂ ਮੇਰਾ ਹਿੱਸਾ ਹੈ, ਮੈਂ ਅ, ਅ, ਫਰਦ ਕਢਾਈਓ ਆ, ਜਦ ਮੇਰਾ ਸਹੀ ਆ, ਮੈਂ ਸਹੀ ਗੱਲੋਂ ਫੇਰ ਕਿਉਂ ਨਹੀਂ ਉੱਥੋਂ ਮੇਰੀ ਰਿਸ਼ਤੇ ਕਹਿੰਦੇ ਵੀ ਮੈਂ ਤੂੰ ਗੱਡੀ ਖੜ੍ਹ, ਇਹਦੀ ਕਿਉਂ ਰੋਕਦਾ? ਇਹ ਕਹਿਣਾ ਚਾਹੀਦਾ ਜੀ ਪ੍ਰਸ਼ਾਸਨ ਨੂੰ ਸਹੀ ਕੰਮ ਦੇ ਵਿੱਚ। ਕਾਨੂੰਨ ਕਰ- ਇਹ ਕਾਨੂੰਨ ਆਪਣੇ ਹੱਥਾਂ 'ਚ ਲਈ ਜਾਂਦਾ ਆਪੇ।
ਜੇ ਨਹੀਂ ਸੁਣਵਾਈ ਹੋ ਰਹੀ ਤੁਹਾਡੀ, ਫਿਰ ਕੀ ਕਰਨਾ ਅੱਗੇ?
ਉਹ ਬਾਅਦ ਕਾਨੂੰਨੀ ਕਾਰਵਾਈ ਅ, ਕਰ- ਕਰਨ ਜੀ। ਪ- ਜਿਹੜਾ ਇਹ ਕੰਮ ਗਲਤ ਹੈ ਜੀ, ਇਹ ਜਿਹੜਾ ਕਰਦਾ ਵੇ ਠੀਕ ਨਹੀਂ ਹੈ ਇਹਦੇ ਵਾਸਤੇ।
ਅਮਰੀਕ ਸਿੰਘ, ਪ੍ਰਧਾਨ ਜ਼ਿਲ੍ਹਾ ਜਲੰਧਰ BKU ਕਾਦੀਆਂ ਜਥੇਬੰਦੀ। ਦੇਖੋ, ਇਹ ਜਿਹੜੀ ਜਗ੍ਹਾ ਆ, ਇਹਨੂੰ ਪਿੰਡਾਂ ਦੇ ਵਿੱਚ ਤੌੜ ਕਹਿੰਦੇ ਆ। ਆਹ ਕੈਮਰਾ ਮਾਰੋ ਮੜ ਜਾ। ਆਹ ਚੌਂਤਾ ਜਿਹੜਾ ਬਣਿਆ, ਇਹ ਖੂਹ ਦੇ ਉੱਤੇ ਬਣਿਆ ਆ, ਬਹਿਣ ਵਾਸਤੇ ਬਣਾਇਆ ਗਿਆ। ਇਹ ਅੱਜ ਤੋਂ ਕੋਈ ਤੇਰਾਂ ਚੌਦਾਂ ਸਾਲ ਪਹਿਲਾਂ ਇਹਦੇ ਮੂਹਰੇ ਇੱਕ ਬੋਰਡ ਲੱਗਾ ਹੈ ਡਵਿੱਡੇ ਖੂਹ ਦਾ, ਜਿਹੜਾ ਇਸ ਖੂਹ ਦਾ ਨਾਂ ਰੱਖਿਆ ਗਿਆ ਸੀ। ਇਹਦੇ ਵਿੱਚ ਘੱਟੋ ਘੱਟ ਵੀ ਪੈਂਤੀ ਛੱਤੀ ਹਿੱਸੇਦਾਰ ਆ, ਬਾਰਾਂ ਮਰਲੇ ਥਾਂ ਆ ਇਹ। ਇਹਦੇ ਵਿੱਚ ਜਦੋਂ ਇਹ ਖੂਹ ਲੱਗਾ, ਸਾਨੂੰ ਬਜ਼ੁਰਗ ਦੱਸਦੇ ਸੀ। ਆਹ ਦੇਖੋ, ਇੱਧਰ ਕੈਮਰਾ ਮਾਰੋ, ਸਾਡਾ ਇੱਥੇ ਸੱਤ ਕਨਾਲੀ ਥਾਂ ਹੁਣ ਵਸੋਂ ਹੋ ਗਈ ਆ, ਇਹ ਨੰਬਰੀ ਥਾਂ ਆ। ਇਸ ਖੂਹ ਤੋਂ ਇਹ ਜਿਹੜਾ ਸਾਡੇ ਥਾਂ ਆ, ਇਹ ਸਿੰਜ ਹੁੰਦੇ ਰਹੇ ਆ ਇਸ ਖੂਹ ਦੇ ਪਾਣੀ ਨਾਲ, ਔਰ ਹੁਣ ਇਹ ਵਸੋਂ ਹੋ ਗਈ ਆ। ਇਹ ਜਿਹੜਾ ਬੰਦਾ ਤੁਹਾਨੂੰ ਕਹਿ ਰਿਹਾ ਵੀ ਮੇਰਾ ਹਿੱਸਾ ਆ, ਉਹਨੂੰ ਇਹ ਪੁੱਛੋ ਵੀ ਉਹ ਜਿਹੜਾ ਖੂਹ ਆ, ਤੁਸੀਂ ਉਹ ਤੋਂ ਕਦੇ ਪੁਰਾਣੇ ਜ਼ਮਾਨੇ 'ਚ ਤੁਹਾਡੇ ਬਜ਼ੁਰਗਾਂ ਨੇ ਕੋਈ ਹਲਟ ਚਲਾ ਕੇ ਕੋਈ ਜਿਹੜਾ ਕੋਈ ਥਾਂ ਸਿੰਜਿਆ ਨੰਬਰੀ, ਉਹ ਦੱਸੋ ਕਿੱਥੇ ਸਿੰਜਿਆ? ਉਹ ਜਿੱਥੋਂ ਘੱਟੋ ਘੱਟ ਚਾਲੀ ਕਰਮਾ ਦੂਰ ਉਹਨਾਂ ਦਾ ਘਰ ਆ, ਲਾਲ ਲੀਕ ਦੇ ਵਿੱਚ ਆ। ਇਸ ਕਰਕੇ ਇਹਦਾ ਜਿਹੜਾ ਹੈਗਾ, ਸਾਡੇ ਦੇਖੋ ਚਾਰ ਗੇਟ ਲੱਗੇ ਹੋ ਆ। ਜਦੋਂ ਇਹ ਗੱਡੀ ਖੜੀ ਕਰਦਾ, ਸਾਡੇ ਗੇਟ ਰੁਕ ਜਾਂਦੇ। ਦੱਸੋ ਅਸੀਂ ਕਿੱਧਰ ਦੀ ਆਪਣੇ ਘਰਾਂ 'ਚ ਵੜਨਾ? ਉਹ ਮੇਰਾ ਪਿੱਛੇ ਇੱਕ ਉਹ ਥਾਂ ਪਿਆ, ਆਹ ਸਾਡਾ ਗੇਟ ਆ। ਇਸ ਕਰਕੇ ਇਹ ਤਾਂ ਪੈਂਤੀਆਂ ਛੱਤੀਆਂ ਬੰਦਿਆਂ ਦਾ ਥਾਂ ਆ, ਕਿਸੇ ਦੀ ਕੋਈ ਨਿੱਜੀ ਇਹ ਜਾਇਦਾਦ ਨਹੀਂ ਹੈਗੀ। ਇਸ ਕਰਕੇ ਇਹ ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਇਹ ਤਾਂ ਦੇਖੋ ਆਹ ਗੱਡੀਆਂ ਖੜੀਆਂ, ਇਹ ਪਿੰਡ 'ਚ ਕੋਈ ਆਉਂਦਾ ਆ, ਗਲੀ ਨਹੀਂ ਗੱਡੀ ਜਾਂਦੀ, ਅਗਲਾ ਇੱਥੇ ਖੜੀ ਕਰ ਲੈਂਦਾ। ਇਸ ਕਰਕੇ ਇਹ ਬੇਬੁਨਿਆਦ ਆ, ਇਹਦਾ ਕੋਈ ਇੱਥੇ ਥਾਂ ਨਹੀਂ। ਇਹ ਜੇ ਇਹਦਾ ਵਿੱਚ ਹਿੱਸਾ ਹੈਗਾ ਆ, ਕੋਈ ਕੋਰਟ 'ਚ ਜਾਵੇ, ਤਕਸੀਮ ਕਰਾ ਲਵੇ, ਜਿੱਥੇ ਹੈਗਾ ਆਪਣਾ ਲੈ ਲਵੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।